ਗੁਰਫਤਿਹ ਨਾਲ ਸਾਂਝ ਕਰੀਏ। ਫਤਿਹ ਪ੍ਰਵਾਨੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਹੋਣ ਤੋਂ ਬਾਅਦ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਛੇਵੇਂ ਸਤਿਗੁਰੂ ਗੁਰਿਆਈ ਦੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਹੈ ਜ਼ਿੰਮੇਵਾਰੀ ਗੁਰੂ ਘਰ ਦੇ ਉਸ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਹੱਥੀਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਦੇ ਦੋ ਤਲਵਾਰਾਂ ਜਿਹੜੀਆਂ ਨੇ ਪਹਿਨਾ ਕੇ ਮੀਰੀ ਅਤੇ ਪੀਰੀ ਦੀ ਗੁਰਿਆਈ ਤੇ ਜਦੋਂ ਸਤਿਗੁਰੂ ਜੀ ਨੂੰ ਬਿਰਾਜਮਾਨ ਕੀਤਾ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਜਿਹੜੀ ਹੁਣ ਪੁਸ਼ਾਕ ਸੀ ਨਾ ਉਹ ਸੰਤ ਦੇ ਨਾਲ ਨਾਲ ਸਿਪਾਹੀ ਵਾਲੀ ਪਹਿਨਾਈ। ਮੀਰ ਦਾ ਅਰਥ ਹੁੰਦਾ ਹੈ ਬਹੁਤ ਜਿਹੜਾ ਹੈ ਧਨਾੜ ਹੋਵੇ, ਜਿਹਦਾ ਰੁਤਬਾ ਉੱਚਾ ਹੋਵੇ। ਪੀਰ ਸ਼ਬਦ ਜਿਹੜਾ ਹੈ ਇਹਦਾ ਵੀ ਅਰਥ ਇਹੀ ਹੈ ਕਿ ਬਹੁਤ ਉੱਚਾ ਬਜ਼ੁਰਗ, ਬਹੁਤ ਸਿਆਣਾ। ਜਿਵੇਂ ਅਸੀਂ ਆਪਣੇ ਬਜ਼ੁਰਗਾਂ ਨੂੰ ਪਹਿਲਾਂ ਸ਼ਬਦ ਵਰਤਦੇ ਹੁੰਦੇ ਸੀ ਨਾ, ਬਾਬਾ, ਪਿਓ ਦਾ ਪਿਤਾ ਜਿਹੜਾ ਸੀ ਉਹਨੂੰ ਅਸੀਂ ਦਾਦਾ ਸ਼ਬਦ ਵਰਤਦੇ ਸੀ ਤੇ ਦਾਦੇ ਦਾ ਪਿਤਾ ਜਿਹੜਾ ਸੀ ਉਹਨੂੰ ਅਸੀਂ ਬਾਬਾ ਸ਼ਬਦ ਵਰਤਦੇ ਸੀ। ਮੁਸਲਮਾਨ ਨੇ ਉਹਨਾਂ ਦੀ ਜਿਹੜੀ ਜ਼ੁਬਾਨ ਹੈ ਉਹਦੇ ਵਿੱਚ ਵਡੇਰਿਆਂ ਨੂੰ ਪੀਰ ਜਿਹੜਾ ਹੈ ਸ਼ਬਦ ਵਰਤਦੇ, ਉਹ ਅੱਜ ਵੀ ਸ਼ਬਦ ਪੀਰ ਵਰਤਦੇ ਨੇ ਆਪਣੇ ਬਜ਼ੁਰਗਾਂ ਨੂੰ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਸੰਤ ਦੇ ਨਾਲ ਸਿਪਾਹੀ ਹੋਣ ਦੀ ਜਿਹੜੀ ਪੁਸ਼ਾਕ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਨਾ ਕੇ ਗੁਰੂ ਗੱਦੀ ਤੇ ਵਿਰਾਜਮਾਨ ਕੀਤਾ, ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੂੰ ਅਸੀਂ ਪੁੱਤਰਾਂ ਦਾ ਦਾਨੀ ਆਖ ਕੇ ਇੱਥੋਂ ਤੱਕ ਸੀਮਿਤ ਰਹਿ ਜਾਂਦੇ ਹਨ। ਬਾਬਾ ਬੁੱਢਾ ਸਾਹਿਬ ਜੀਆਂ ਦੀ ਜਿਹੜੀ ਹਿਸਟਰੀ ਹੈ ਨਾ, ਜਿਹੜਾ ਇਤਿਹਾਸ ਹੈ, ਉਹ ਬਹੁਤ ਵੱਡਾ ਹੈ ਤੇ ਉਹਦਾ ਇੱਕੋ ਪੱਖ ਦੱਸਿਆ ਜਾਂਦਾ ਹੈ ਕਿ ਇਹ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਘਰ ਜਦੋਂ ਕੋਈ ਔਲਾਦ ਨਹੀਂ ਸੀ ਤੇ ਗੁਰੂ ਸਾਹਿਬ ਜੀ ਦੀ ਪਤਨੀ ਮਾਤਾ ਗੰਗਾ ਜੀ ਵੱਲੋਂ ਜਦੋਂ ਅਰਦਾਸ ਬੇਨਤੀ ਕੀਤੀ ਗਈ ਕਿ ਸਾਡੇ ਘਰ ਦੇ ਜਿਹੜਾ ਹੈ ਕੋਈ ਔਲਾਦ ਹੋਵੇ, ਤੇ ਬਾਬਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਆਖਿਆ ਕਿ ਬਾਬਾ ਬੁੱਢਾ ਸਾਹਿਬ ਜੀ ਪਾਸੋਂ ਅਰਦਾਸ ਕਰਵਾਓ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਘਰ ਪ੍ਰਕਾਸ਼ ਧਾਰਿਆ। ਇਹ ਇਤਿਹਾਸ ਜ਼ਿਆਦਾਤਰ ਸਾਨੂੰ ਸੁਣਾਇਆ ਜਾਂਦਾ। ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਉਹਨਾਂ ਵਰਗਾ ਵੱਡ ਯੋਧਾ ਜਿਹਦੇ ਬਾਰੇ ਸ਼ਬਦ ਲਿਖੇ ਗਏ ਨੇ ਭਗਤ ਸਾਹਿਬਾਨਾਂ ਵੱਲੋਂ, ਵੱਡ ਯੋਧਾ ਬਹੁ ਪਰਉਪਕਾਰੀ।
ਐਡਾ ਵੱਡਾ ਯੋਧਾ ਕਿ ਗੁਰੂ ਘਰ ਦੇ ਵਿੱਚ ਪਲਣ ਵਾਲਾ ਪੈਂਦੇ ਖਾਂ ਜਿਹੜਾ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਖੇਡ ਕੇ ਪਲਿਆ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ। ਆਂਦੇ ਇੰਨੀ ਜਾਨ, ਇੰਨਾ ਬਲ ਉਹਦੇ ਵਿੱਚ ਸੀ ਕਿ ਘੋੜੇ ਸਣੇ ਬੰਦੇ ਨੂੰ ਜਿਹੜਾ ਹੈ ਪਲਟਾ ਕੇ ਸੁੱਟ ਦਿੰਦਾ ਸੀ। ਜੰਗ ਦੇ ਮੈਦਾਨ ਦੇ ਵਿੱਚ ਘੋੜੇ ਤੇ ਚੜ੍ਹੇ ਹੋਏ ਵਿਅਕਤੀ ਨੂੰ ਘੋੜੇ ਦੇ ਪੇਟ ਨਾਲ ਮੋਢਾ ਲਾ ਕੇ ਪਲਟਾ ਕੇ ਸੁੱਟ ਦਿੰਦਾ ਸੀ, ਏਡਾ ਬਲਸ਼ਾਲੀ ਸੀ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਆ ਕੇ ਕਹਿੰਦਾ, ਮਨ ਦੇ ਵਿੱਚ ਉਹਦੇ ਹੰਕਾਰ ਆ ਗਿਆ ਕਿ ਸਾਡੇ ਤੋਂ ਬਗੈਰ ਤੇ ਕੋਈ ਜੰਗ ਵੀ ਨਹੀਂ ਤੁਸੀਂ ਜਿੱਤ ਸਕਦੇ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਚੜ੍ਹਾਈ ਕਰਕੇ ਆ ਗਿਆ। ਸਤਿਗੁਰੂ ਨੇ ਤਿੰਨ ਮੌਕੇ ਦਿੱਤੇ। ਤੇ ਜਦੋਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੇ ਸ਼੍ਰੀ ਸਾਹਿਬ ਦਾ ਵਾਰ ਕਰਦੇ ਨੇ ਨਾ, ਤੇ ਦੱਸਦੇ ਨੇ ਕਿ ਵਾਰ ਕਿਵੇਂ ਨਹੀਂ, ਇਉਂ ਕਰੀਦਾ ਹੈ। ਇਤਿਹਾਸਕਾਰ ਲਿਖਦੇ ਨੇ, ਉਸ ਮਹਿੰਦੇ ਖਾਨ ਦੇ ਛਾਤੀ ਨੂੰ ਚੀਰਦੀ ਹੋਈ, ਅੰਦਰਾਂ ਨੂੰ ਚੀਰਦੀ ਹੋਈ ਸ੍ਰੀ ਸਾਹਿਬ ਜਿਹੜੀ ਹੈ, ਉਹ ਘੋੜੇ ਦੀ ਕਾਠੀ ਤੱਕ ਜਿਹੜਾ ਹੈ ਆਣ ਕੇ ਲੱਗ ਗਈ। ਇੰਨੇ ਮਹਾਰਾਜ ਪਾਤਸ਼ਾਹ ਜੀ ਜਿਹੜਾ ਬਵੰਜਾ ਕਲੀਆਂ ਵਾਲਾ ਚੋਲਾ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਉਸ ਥਾਣੇਦਾਰ ਨੇ ਸਿਉਂ ਕੇ ਦਿੱਤਾ ਸੀ। ਜਦੋਂ ਬਵੰਜਾ ਰਾਜੇ, ਗਿਣਤੀ ਇਤਿਹਾਸ ਵਿੱਚ ਦੱਸੀ ਜਾਂਦੀ ਹੈ, ਹੋਏ ਅਨੇਕ ਸਨ ਜਿਹੜੇ ਮਹਾਰਾਜ ਨੇ ਰਿਹਾ ਕਰਾਏ। ਬਵੰਜਾ ਕਲੀਆਂ ਦੇ ਕਰਕੇ ਬਵੰਜਾ ਰਾਜਿਆਂ ਦੀ ਗਿਣਤੀ ਦੱਸੀ ਜਾਂਦੀ ਹੈ, ਪਰ ਇੱਥੇ ਬਵੰਜਾ ਰਾਜੇ ਨਹੀਂ ਸਨ, ਰਾਜੇ ਬਹੁਤ ਸਨ ਜਿਹੜੇ ਜਹਾਂਗੀਰ ਨੇ ਕੈਦ ਕੀਤੇ ਹੋਏ ਸਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਜਦੋਂ ਮਹਾਰਾਜ ਨੂੰ ਸੱਚੇ ਪਾਤਸ਼ਾਹ ਜੀ ਨੂੰ ਹਰੀਦਾਸ ਨੇ ਇਹ ਚੋਲਾ ਭੇਟ ਕੀਤਾ ਨਾ, ਉਹ ਚੋਲੇ ਦੀ ਤੁਸੀਂ ਅੱਜ ਵੀ ਵੇਖੋਗੇ ਜਿਹੜੇ ਬਾਜੂ ਬਣੇ ਆ ਨਾ, ਅਠਾਈ ਇੰਚ ਦੇ ਬਾਜੂ ਨੇ। ਇਹ ਜਿਹੜੇ ਕਫ ਨੇ ਨਾ ਅਠਾਈ ਇੰਚ ਦੇ ਨੇ। ਆਮ ਬੰਦੇ ਦੇ ਜਿਹੜੇ ਬਾਜੂ ਨੇ, ਇਹ ਜਿਹੜੇ ਕਫ ਹੁੰਦੇ ਨੇ, ਇਹ ਨੌ ਤੋਂ ਦਸ ਇੰਚੀ ਦੇ ਵਿੱਚ ਹੁੰਦੇ। ਏਡੇ ਵੱਡੇ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਰੀ ਸਰੀਰ ਦੇ ਮਾਲਕ ਸਨ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਕੋਲੋਂ ਏਡੇ ਏਡੇ ਵੱਡਿਆਂ ਨਸਲਾਂ ਦੇ, ਏਡੀਆਂ ਏਡੀਆਂ ਸੋਹਣੀਆਂ ਨਸਲਾਂ ਦੇ ਘੋੜੇ ਸਨ ਜਿਹੜੇ ਮਹਾਰਾਜ ਜੀ ਦਾ ਵਜਨ ਇੰਨਾ ਕੀ ਸਹਾਰਦੇ ਸਨ ਕਿ ਇੱਕ ਜਾਂ ਦੋ ਮੀਲ ਪੈਂਡਾ ਕਰਾ ਕੇ ਘੋੜੇ ਨੂੰ ਜਿਹੜਾ ਹੈ ਬਦਲਣਾ ਪੈਂਦਾ ਸੀ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਕਲਿੰਗਮ ਲਿਖਦਾ ਹੈ, ਕਹਿੰਦਾ ਸਤਿਗੁਰੂ ਗੁਰਦੇਵ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਅੰਮ੍ਰਿਤਸਰ ਦੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਲੰਘਦੇ ਤੇ ਸਤਿਗੁਰ ਦੇ ਮੋਢੇ ਕਹਿੰਦੇ ਸੀ। ਐਡੇ ਵੱਡੇ ਬਲਸ਼ਾਲੀ ਯੋਧੇ ਪਰਉਪਕਾਰੀ ਉਸ ਗੁਰੂ ਨੂੰ ਗਵਾਲੀਅਰ ਦੀ ਕੈਦ ਵਿੱਚ ਕਿਉਂ ਰਹਿਣਾ ਪਿਆ? ਜਿਵੇਂ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਗੁਰਿਆਈ ਦਾ ਤਖਤ ਜਿਹੜਾ ਸੰਭਾਲਿਆ ਤੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਘਰ ਦੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੇ ਹੀ ਜਿਹੜੇ ਵੈਰੀ ਬਣ ਬੈਠੇ ਸਨ। ਜਿਵੇਂ ਆਪ ਜੀ ਜਾਣਦੇ ਹੋ ਕਿ ਪ੍ਰਿਥੀ ਚੰਦ, ਬਾਬਾ ਪ੍ਰਿਥੀ ਚੰਦ ਜਿਹੜਾ ਸੀ, ਗੁਰੂ ਸਾਹਿਬ ਜੀ ਦਾ ਬੜਾ ਕੱਟੜ ਵਿਰੋਧੀ ਸੀ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗੁਰਿਆਈ ਤੇ ਬੈਠੇ ਨੇ ਤੇ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਇਹਨੇ ਵਿਉਂਤ ਬਣਾਈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਜਾਵੇ ਕਿ ਗੁਰਿਆਈ ਜਿਹੜੀ ਹੈ ਉਹ ਮੇਰੇ ਕੋਲ ਆ ਜਾਵੇ। ਇਹਨੇ ਇਸ ਮੁਸ਼ਕਲ ਦਾ ਹੱਲ ਜਿਹੜਾ ਲੱਭਣ ਦੇ ਲਈ ਜਿਹੜਾ ਹੈ ਚੰਦੂ ਨੂੰ ਲਾਹੌਰ ਜਾ ਕੇ ਇਹਨੇ ਮਿਲਿਆ। ਇਹਨੇ ਦੱਸਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਉਹਨੇ ਆਪਣੀਆਂ ਫੌਜਾਂ ਤਿਆਰ ਕਰ ਲਏ ਨੇ, ਉਹਨਾਂ ਦੀਆਂ ਆਪਣੀਆਂ ਫੌਜਾਂ ਨੇ, ਸ਼ਸਤਰ ਘੋੜੇ ਉਹਨਾਂ ਨੂੰ ਸੰਸਾਰੀ ਲੋਕ ਭੇਟ ਕਰਦੇ ਨੇ ਤੇ ਸੱਚੇ ਪਾਤਸ਼ਾਹ ਆਖ ਕੇ ਜਿਹੜਾ ਹੈ ਉਹ ਸੰਬੋਧਿਤ ਹੁੰਦੇ ਨੇ। ਸਤਿਗੁਰੂ ਨੂੰ ਸੱਚੇ ਪਾਤਸ਼ਾਹ ਆਖਦੇ ਨੇ, ਸੱਚਾ ਪਾਤਸ਼ਾਹ। ਤੇ ਗੁਰੂ ਸਰਕਾਰ ਦੀ ਨਾ ਪਰਵਾਹ ਮਾਰਦੇ ਹੋਏ ਆਪਣਾ ਤਖਤ ਜਿਹੜਾ ਹੈ ਉਸਾਰ ਕੇ ਬੈਠਾ ਹੈ, ਲੋਕਾਂ ਦੇ ਫੈਸਲੇ ਕਰਦਾ ਹੈ। ਉਹਦੇ ਕੋਲ ਬਹੁਤ ਸਾਰੇ ਘੋੜੇ ਤੇ ਬਹੁਤ ਸਾਰੇ ਸ਼ਸਤਰ ਹਨ ਤੇ ਉਹਦਾ ਕੋਈ ਇਰਾਦਾ ਸਰਕਾਰ ਪ੍ਰਤੀ ਪ੍ਰਤੀ ਜਿਹੜਾ ਹੈ ਨੇਕ ਨਹੀਂ ਕਰਦਾ। ਚੰਦੂ ਨੂੰ ਜਿਹੜਾ ਹੈ ਜਦੋਂ ਇਹ ਖਬਰ ਜਾ ਕੇ ਜਿਹੜਾ ਹੈ ਮਿਹਰਬਾਨ ਦਿੰਦਾ ਹੈ, ਚੰਦੂ ਗੁਰੂ ਘਰ ਦਾ ਅੱਗੇ ਦੋਖੀ ਸੀ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਹੈ ਰਿਸ਼ਤਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਹੈ ਚੰਦੂ ਦੀ ਧੀ ਦੇ ਨਾਲ ਹੋਣਾ ਸੀ, ਉਹ ਨਹੀਂ ਸੀ ਹੋ ਸਕਿਆ, ਕਿਉਂਕਿ ਚੰਦੂ ਨੇ ਬਚਨ ਜਿਹੜੇ ਗੁਰੂ ਘਰ ਦੇ ਪ੍ਰਤੀ ਬੋਲੇ ਸਨ ਕਿ ਚਮਾਰੇ ਦੀ ਇੱਟ ਜਿਹੜੀ ਆ ਉਹ ਨਾਲੀ ਨੂੰ ਤੁਲਾ ਹੈ, ਮੋਰੀ ਨੂੰ ਲਾ ਹੈ। ਤੇ ਸੰਗਤ ਨੇ ਵਿਰੋਧ ਕੀਤਾ ਸੀ ਕਿ ਐਸੇ ਪਾਪੀ ਦੁਸ਼ਟ ਦਾ ਜਿਹੜਾ ਗੁਰੂ ਘਰ ਨੂੰ ਨਿੰਦਦਾ ਹੈ, ਉਹਦੀ ਧੀ ਦਾ ਰਿਸ਼ਤਾ ਜਿਹੜਾ ਉਹ ਨਾ ਲਿਆ ਜਾਵੇ। ਇਸ ਕਰਕੇ ਸ਼ੁਰੂ ਤੋਂ ਖਾਰ ਖਾਂਦਾ ਹੋਇਆ ਚੰਦੂ ਜਿਹੜਾ ਸੀ ਨਾ, ਉਹਨੇ ਜਾ ਕੇ ਸਰਕਾਰੀ ਦਰਬਾਰੇ ਜਿਹੜਾ ਹੈ ਇਹ ਸਾਰੇ ਵਿਉਂਤ ਵਧਾ ਚੜਾ ਕੇ ਦੱਸੀ ਕਿ ਸਰਕਾਰ ਵਿਰੋਧੀ ਹੈ। ਉਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਪਣੀਆਂ ਫੌਜਾਂ ਤਿਆਰ ਕਰ ਰਹੇ ਨੇ, ਆਪਣਾ ਤਖਤ ਕਰ ਰਹੇ ਨੇ, ਦੋ ਨਿਸ਼ਾਨ ਸਾਹਿਬ ਉਹਦੇ ਝੁਲਦੇ ਨੇ। ਸਾਡੇ ਦੇਸ਼ ਦਾ ਇੱਕ ਝੰਡਾ ਹੈ, ਉਹ ਦੋ ਚਲਾਉਂਦਾ ਹੈ, ਉਹਦੇ ਦੋ ਤਲਵਾਰਾਂ ਨੇ, ਉਹ ਕਲਗੀ ਸਿਰ ਤੇ ਸਜਾਉਂਦਾ ਹੈ। ਉਹਨੇ ਬੜੇ ਸਾਰੇ ਨੌਜਵਾਨ ਆਪਣੇ ਅੰਗ ਰੱਖ ਰੱਖੇ ਨੇ, ਬੜੀਆਂ ਫੌਜਾਂ ਤਿਆਰ ਕਰਕੇ ਬੈਠਾ, ਉਹਦੇ ਇਰਾਦੇ ਜਿਹੜੇ ਕੋਈ ਨੇਕ ਨਹੀਂ ਲੱਗਦੇ। ਇਹ ਸਾਰੀ ਖਬਰ ਜਿਹੜੀ ਹੈ ਉਹ ਜਹਾਂਗੀਰ ਨੂੰ ਪਹੁੰਚਾਉਂਦਾ ਹੈ। ਜਹਾਂਗੀਰ ਇਹ ਬੜਾ ਕੱਟੜ ਬਾਦਸ਼ਾਹ ਸੀ ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਸ਼ੁਰੂ ਤੋਂ ਖਾਰ ਖਾਂਦਾ ਸੀ। ਜਦੋਂ ਆਪਣੀ ਜਿਹੜੀ ਇਹਦੀ ਜੀਵਨ ਡਾਇਰੀ ਸੀ ਨਾ, ਉਹਦੇ ਵਿੱਚ ਤੁਰ ਕੇ ਜਹਾਂਗੀਰ, ਉਹਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪ੍ਰਤੀ ਬੜੇ ਕਰੜੇ ਭੈੜੇ ਸ਼ਬਦ ਵਰਤ ਕੇ ਲਿਖ ਚੁੱਕਾ ਸੀ। ਤੇ ਇਹ ਇਹਦੇ ਮਨ ਦਾ ਇਹ ਫੁਰਨਾ ਸੀ ਕਿ ਸਾਰੀ ਜਿਹੜੀ ਹਿੰਦੁਸਤਾਨ ਦੀ ਲੜਾਈ ਹੈ ਸਾਰੇ ਮੁਸਲਮਾਨ ਬਣਾ ਦੋ, ਜਿਹੜੇ ਇਹਦੇ ਮਨਸੂਬੇ ਪੂਰੇ ਨਹੀਂ ਸੀ ਚੜ੍ਹਦੇ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਇਹਨੇ ਸੁਨੇਹਾ ਭੇਜਿਆ। ਇਹ ਜਿਹੜਾ ਸੁਨੇਹਾ ਸੀ ਨਾ ਲਾਹੌਰ ਦਰਬਾਰ ਦੇ ਗਵਰਨਰ ਮੁਰਤਜ਼ਾ ਖਾਨ ਨੂੰ ਭੇਜਿਆ। ਤੇ ਮੁਰਤਜ਼ਾ ਖਾਨ ਜਿਹੜਾ ਸੀ ਨਾ, ਉਹਨੇ ਅੱਗੇ ਡਿਊਟੀ ਲਾ ਦਿੱਤੀ ਦੋ ਜਾਣਿਆਂ ਦੀ, ਇੱਕ ਵਜ਼ੀਰ ਖਾਨ ਤੇ ਇੱਕ ਗੁੰਚਾ ਬੇਗ। ਇਹ ਗੁਰੂ ਘਰ ਦੇ ਸ਼ਰਧਾਲੂ ਸਨ। ਜਿਹੜਾ ਵਜ਼ੀਰ ਖਾਨ ਸੀ ਨਾ, ਇਹਦਾ ਪੇਟ ਦਾ ਰੋਗ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜਾ ਹੈ ਟੋਕਰਾ ਮਾਰ ਕੇ ਠੀਕ ਕੀਤਾ ਸੀ। ਇਹ ਜਦੋਂ ਗੁਰੂ ਸਾਹਿਬ ਜੀ ਨੂੰ ਜਿਹੜਾ ਹੈ ਦਿੱਲੀ ਜਹਾਂਗੀਰ ਦੇ ਪੇਸ਼ ਹੋਣ ਨੂੰ ਆਖਦੇ ਨੇ, ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਚੋਣਵੇਂ ਸਿੱਖਾਂ ਨਾਲ ਵਿਚਾਰ ਕਰਦੇ ਨੇ। ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀਆਂ ਨੇ ਦਿੱਲੀ ਜਾਣ ਤੋਂ ਜਿਹੜਾ ਹੈ ਬਾਬਾ ਜੀ ਨੂੰ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਰੋਕਣਾ ਚਾਹਿਆ, ਪਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਸਰਕਾਰ ਦਾ ਸੁਭਾਅ ਤੇ ਆਪਣੇ ਸਿੱਖਾਂ ਨੂੰ ਇਹ ਦੱਸਣ ਲਈ ਕਿ ਕਿਸੇ ਦਾ ਖੌਫ ਨਹੀਂ ਮੰਨਣਾ, ਉਸ ਖੌਫ ਨੂੰ ਦੂਰ ਕਰਨ ਦੇ ਲਈ ਸਤਿਗੁਰੂ ਜੀ ਨੇ ਇਹ ਫੈਸਲਾ ਕੀਤਾ ਕਿ ਅਸੀਂ ਦਿੱਲੀ ਜਾਵਾਂਗੇ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਕੁਝ ਚੋਣਵੇਂ ਸਿੱਖਾਂ ਦੇ ਨਾਲ ਦਿੱਲੀ ਨੂੰ ਰਵਾਨਾ ਹੁੰਦੇ ਨੇ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਜਦੋਂ ਦਿੱਲੀ ਜਾਂਦੇ ਨੇ ਨਾ, ਦਿੱਲੀ ਜਾ ਕੇ ਜਦੋਂ ਜਹਾਂਗੀਰ ਦੇ ਦਰਬਾਰ ਦੇ ਵਿੱਚ ਸਤਿਗੁਰੂ ਜੀ ਦੀ ਸੋਹਣੀ ਸਵਾਰੀ, ਸਿਰ ਤੇ ਝੁਕਦਾ ਹੋਇਆ ਛਤਰ ਤੇ ਸਿੱਖਾਂ ਵੱਲੋਂ ਚੌਰ ਕੀਤੀ ਜਾ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋ ਸ੍ਰੀ ਸਾਹਿਬ ਪਹਿਨੀਆਂ ਹੋਈਆਂ ਨੇ, ਕਮਰ ਕੱਸਾ ਸਤਿਗੁਰੂ ਦਾ ਲੱਗਾ ਹੈ, ਸ਼ਸਤਰਾਂ ਦੇ ਨਾਲ ਲੈਸ ਨੇ, ਸਿਰ ਤੇ ਸੋਹਣਾ ਦਮਾਲਾ ਤੇ ਕਲਗੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਿਸ਼ਕਾਂ ਮਾਰਦੀਆਂ। ਜਹਾਂਗੀਰ ਵੇਖ ਕੇ ਦੰਗ ਰਹਿ ਗਿਆ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਨੱਥਾ ਤੇ ਅਬਦੁੱਲਾ, ਇਹ ਦੋ ਗੁਰੂ ਕੇ ਸਿੱਖ ਢਾਡੀ ਸਿੰਘ ਪਿੰਡ ਸੁਰ ਸਿੰਘ ਦੇ, ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਿਫਤ ਦੇ ਵਿੱਚ ਜਿਹੜਾ ਹੈ ਜਿਹੜੀ ਵਾਰ ਗਾਈ ਸੀ ਕਿ ਪੱਗ ਤੇਰੀ ਕੀ ਜਹਾਂਗੀਰ ਦੀ, ਉਹ ਜਦੋਂ ਸ਼ਬਦ ਜਿਹੜੇ ਨੇ ਨਾ ਇਸ ਬਾਦਸ਼ਾਹ ਜੀ ਨੂੰ ਸਾਹਮਣੇ ਸੱਚ ਹੁੰਦੇ ਵੇਖੇ ਉਹਨੇ, ਮਹਾਰਾਜ ਦੀ ਸ਼ਾਨੋ ਸ਼ੌਕਤ, ਉੱਚਾ ਰੁਤਬਾ, ਖੁੱਲ੍ਹਾ ਸਰੀਰ, ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਹੈ ਜਦੋਂ ਜਹਾਂਗੀਰ ਨੂੰ ਦਰਸ਼ਨ ਦਿੱਤੇ ਤੇ ਜਹਾਂਗੀਰ ਦੀਆਂ ਅੱਖਾਂ ਜਿਹੜੀਆਂ ਨੇ ਉਹ ਮੱਲੋ ਮੱਲੀ ਝੁਕ ਗਈਆਂ। ਤੇ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇੱਥੋਂ ਜਹਾਂਗੀਰ ਜਿਹੜਾ ਹੈ ਆਗਰੇ ਗੁਰੂ ਸਾਹਿਬ ਜੀ ਨੂੰ ਨਾਲ ਲੈ ਗਿਆ ਤੇ ਆਗਰੇ ਦੀ ਧਰਤੀ ਤੇ ਜਾ ਕੇ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਕ ਪਾਸੇ ਤੰਬੂ ਲੱਗਾ ਹੈ, ਦੂਜੇ ਪਾਸੇ ਜਹਾਂਗੀਰ ਦਾ ਤੰਬੂ ਲੱਗਾ ਹੈ। ਇੱਥੋਂ ਦੇ ਲੋਕਾਂ ਨੂੰ ਜਦੋਂ ਲਾਗੇ ਲਾਗੇ ਖਬਰ ਲੱਗੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਗਰੇ ਦੇ ਵਿੱਚ ਆਏ ਨੇ, ਇੱਕ ਘਾਈ ਬੜੇ ਪਿਆਰ ਦੇ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਘੋੜੇ ਦੇ ਲਈ ਕੂਲਾ ਕੂਲਾ ਘਾਹ ਵੱਢਦਾ ਹੈ, ਇੱਕ ਪੈਸਾ ਲੈ ਕੇ ਘਰ ਤੋਂ ਚੱਲ ਪਿਆ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਜਿਹੜਾ ਹੈ ਉਸ ਸਥਾਨ ਤੇ ਆ ਗਿਆ ਜਿੱਥੇ ਜਹਾਂਗੀਰ ਅਤੇ ਗੁਰੂ ਸਾਹਿਬ ਜੀ ਦਾ ਤੰਬੂ ਲੱਗਾ ਹੋਇਆ ਸੀ। ਸ਼ਾਹੀ ਤੰਬੂ ਦੀ ਸ਼ਾਨੋ ਸ਼ੌਕਤ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੀ ਜਿਹੜਾ ਹੈ ਉਹ ਤੰਬੂ ਲੱਗਾ ਹੋਇਆ ਸੀ। ਇਹ ਆਣ ਕੇ ਸਿਪਾਹੀਆਂ ਨੂੰ ਕਹਿੰਦਾ ਕਿ ਮੈਂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਆਇਆ। ਸਿਪਾਹੀਆਂ ਨੇ ਜਹਾਂਗੀਰ ਦੇ ਤੰਬੂ ਵੱਲ ਨੂੰ ਇਸ਼ਾਰਾ ਕਰ ਦਿੱਤਾ। ਇਹ ਜਾ ਕੇ ਆਪਣੇ ਮਨ ਦੀ ਫਰਿਆਦ ਰੱਖਦਾ ਹੈ। ਗੁਰੂ ਕਾ ਸਿੱਖ ਇੱਕ ਕੌਡੀ ਇੱਕ ਪੈਸਾ ਮੱਥਾ ਟੇਕ ਕੇ ਤੇ ਲੋਕ ਪਰਲੋਕ ਦਾ ਬੇੜਾ ਪਾਰ ਲਾਉਣ ਦੇ ਲਈ ਅਰਜ਼ ਕਰਦਾ ਹੈ। ਜਹਾਂਗੀਰ ਦੇ ਵੱਲ ਤੱਕਦਾ ਹੋਇਆ ਹੈਰਾਨ ਹੋ ਕੇ ਉਹ ਆਖਦਾ ਹੈ ਕਿ ਮਨ ਹੀ ਮਨ ਕਿ ਤੂੰ ਸ਼ਾਇਦ ਜਿਹੜਾ ਹੈ ਗਲਤ ਪਾਸੇ ਆ ਗਿਆ।
ਇਹਦੀ ਚੁੱਪੀ ਵੇਖ ਕੇ ਗੁਰੂ ਕਾ ਸਿੱਖ ਜਿਹੜਾ ਹੈ ਉਹਨੂੰ ਕੁਝ ਸ਼ੱਕ ਹੋਇਆ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਏ। ਜਿਵੇਂ ਭਾਈ ਗੁਰਦਾਸ ਜੀ ਲਿਖਦੇ ਨੇ ਨਾ ਕਿ ਸਿੱਖ ਦੀ ਭਾਵਨਾ ਹੋਣੀ ਚਾਹੀਦੀ ਹੈ, ਜ਼ਰੂਰੀ ਨਹੀਂ ਕਿ ਕੋਈ ਲੱਖ ਸੁੱਟ ਕੇ ਮੱਥਾ ਟੇਕੇ, ਇੱਕ ਕੌਡੀ ਵੀ ਜਿਹੜੀ ਹੈ ਨਾ ਭਾਵਨੀ ਦੇ ਨਾਲ ਰੱਖੀ ਜਾਵੇ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਭਾਈ ਗੁਰਦਾਸ ਜੀ ਆਖਦੇ ਨੇ, ਭਾਵਨੀ ਭਗਤ ਅਗਰ ਕੌਡੀ ਅਗਰ ਭਾਗ ਰੱਖੇ ਤੇ ਸਤਿਗੁਰੂ ਨੂੰ ਜੇ ਇਹ ਭਾ ਜਾਵੇ, ਇਹ ਕੌਡੀ ਵੀ ਲੱਖਾਂ ਦੇ ਵਿੱਚ ਗਿਣੀ ਜਾਂਦੀ ਹੈ। ਜਦੋਂ ਇਹਨੇ ਵੇਖਿਆ ਕਿ ਜਹਾਂਗੀਰ ਦਾ ਜਿਹੜਾ ਹੈ ਮੂੰਹ ਤੋਂ ਬੋਲ ਕੋਈ ਨਹੀਂ ਨਿਕਲ ਰਿਹਾ, ਇਹਨੇ ਆਪਣਾ ਪੈਸਾ ਚੁੱਕ ਲਿਆ। ਪੈਸਾ ਚੁੱਕ ਕੇ ਤੇ ਆਪ ਬਾਹਰ ਤੰਬੂ ਦੇ ਵਿੱਚੋਂ ਆਣ ਕੇ ਤੇ ਦੂਸਰੇ ਤੰਬੂ ਦੇ ਵਿੱਚ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਹੈ ਨਮਸਕਾਰ ਕਰਦਾ ਹੈ। ਸਤਿਗੁਰੂ ਗੁਰਦੇਵ ਨੂੰ ਆਖਦਾ, ਮਹਾਰਾਜ ਲੋਕ ਪਰਲੋਕ ਦੇ ਜਿਹੜਾ ਹੈ ਸਤਿਗੁਰੂ ਕਸ਼ਟ ਕੱਟਦੇ ਹੋ, ਮੁਕਤੀ ਦੇ ਦਾਤੇ ਹੋ ਤੁਸੀਂ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਪਿਆਰੇ ਬਚਨ ਕਰਕੇ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੀ ਜਿਹੜਾ ਹੈ ਰਹਿਮਤ ਤੇ ਖੁਸ਼ੀਆਂ ਮੰਗਦਾ ਹੈ। ਸਤਿਗੁਰੂ ਜੀ ਪ੍ਰਸੰਨ ਹੋ ਗਏ, ਇਹਦੀ ਸਿੱਖੀ ਵੱਲ ਵੇਖਦੇ ਹੋਏ, ਸਿਦਕ ਵੱਲ ਵੇਖਦੇ ਹੋਏ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਰਕਤਾਂ ਘਰ ਬਰਕਤਾਂ ਦੇ ਘਰ ਦੇ ਵਿੱਚ ਆਣ ਕੇ ਇਹਨੂੰ ਨਵਾਜਿਆ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਈ ਰਹਿਮਤਾਂ ਦੇ ਨਾਲ ਇਹਦੀਆਂ ਝੋਲੀਆਂ ਭਰੀਆਂ, ਲੋਕ ਪਰਲੋਕ ਦਾ ਜਿਹੜਾ ਹੈ ਜੰਮਣ ਮਰਨ ਦਾ ਗੇੜ ਕੱਟਿਆ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਆਖਿਆ, ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਤੇਰੇ ਹਰ ਮਨ ਦੀ ਭਾਵਨਾ ਨੂੰ ਪੂਰਾ ਕਰੇਗਾ। ਇਹ ਭਾਈ ਬੜਾ ਖੁਸ਼ ਹੋਇਆ। ਤੇ ਇਥੋਂ ਜਦੋਂ ਜਹਾਂਗੀਰ ਨੂੰ ਜਿਹੜਾ ਹੈ ਇਹਨੇ ਆਪਣੇ ਆਪ ਨੂੰ ਮਹਿਸੂਸ ਕੀਤਾ, ਵੇਖਿਆ ਕਿ ਇੱਕ ਰੁਪਈਆ ਜਿਹੜਾ ਸੁੱਟਿਆ ਹੋਇਆ ਸੀ, ਇੱਕ ਪੈਸਾ ਜਿਹੜਾ ਸੁੱਟਿਆ ਹੋਇਆ ਸੀ, ਉਹ ਵੀ ਚੁੱਕ ਲਿਆ। ਜਹਾਂਗੀਰ ਨੇ ਬਥੇਰਾ ਆਖਿਆ ਕਿ ਤੈਨੂੰ ਇਹਦੇ ਬਾਬਤ ਜਿਹੜਾ ਹੈ ਜੋ ਸੰਸਾਰ ਦੀਆਂ ਚੀਜ਼ਾਂ ਮੰਗੇਗਾ ਤੈਨੂੰ ਦੇ ਦੇਵਾਂਗਾ, ਪਰ ਜਿਹੜੀ ਰੂਹਾਨੀਅਤ ਦੀ ਗੱਲ ਕਰਦਾ, ਜਿਹੜੇ ਜਨਮ ਮਰਨ ਦੀ ਗੇੜ ਕਰਦਾ, ਉਹ ਸਾਡੇ ਕੋਲ ਹੈ ਨਹੀਂ, ਨਾ ਸਾਨੂੰ ਇਹਦੇ ਬਾਬਤ ਪਤਾ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਦੇ ਸਿੱਖ ਨੇ ਜਿਹੜਾ ਹੈ ਉਦੋਂ ਹੀ ਇਹਨੂੰ ਪਛਾਣ ਲਿਆ ਸੀ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਨਾਲ ਲੈ ਕੇ ਇਹ ਰਾਜਸਥਾਨ ਦੇ ਪਿੰਡ ਇੱਕ ਪਿੰਡ ਵਿੱਚ ਪੁੱਜਦਾ ਹੈ, ਜਿਹਦਾ ਨਾਮ ਧੌਲਪੁਰ ਹੈ। ਇੱਥੋਂ ਦੇ ਪਿੰਡ ਦੇ ਸਰਪੰਚ ਨੇ ਜਿਹੜਾ ਜਹਾਂਗੀਰ ਨੂੰ ਜਿਹੜਾ ਆਖਿਆ ਕਿ ਇੱਥੇ ਸਾਡੇ ਇਲਾਕੇ ਦੇ ਵਿੱਚ ਇੱਕ ਬੜਾ ਖੂਨਖਾਰ ਸ਼ੇਰ ਜਿਹੜਾ ਹੁਣ ਫਿਰਦਾ ਹੈ, ਉਹਨੇ ਬੜੇ ਲੋਕਾਂ ਨੂੰ ਜਿਹੜਾ ਹੈ ਮਾਰ ਦਿੱਤਾ ਹੈ, ਬੜਿਆਂ ਨੂੰ ਖਾ ਗਿਆ, ਜ਼ਖਮੀ ਕਰ ਗਿਆ। ਤੇ ਇਹ ਸਾਡੇ ਇਲਾਕੇ ਦੇ ਵਿੱਚ ਜਿਹੜਾ ਹੈ ਇਸ ਆਈ ਹੋਈ ਬਿਪਤਾ ਨੂੰ ਤੁਸੀਂ ਇਸ ਰਾਜ ਦੇ ਮਾਲਕ ਹੋ, ਦੂਰ ਕਰੋ। ਮਨ ਦਾ ਕਰਤੀ ਜਹਾਂਗੀਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਨਾਲ ਲੈ ਕੇ ਤੇ ਸ਼ਿਕਾਰ ਤੇ ਜਦੋਂ ਚੱਲ ਗਿਆ, ਕਹਿੰਦੇ ਨੇ ਰਸਤੇ ਵਿੱਚ ਉਹ ਸ਼ੇਰ ਆ ਗਿਆ। ਸ਼ੇਰ ਨੇ ਇੱਕਦਮ ਜਿਹੜਾ ਹੈ ਆਪਣੇ ਪੈਰ ਧਰਤੀ ਦੇ ਵਿੱਚ ਗੱਡਦੇ ਹੋਇਆਂ ਜਹਾਂਗੀਰ ਵੱਲ ਨੂੰ ਜਿਹੜਾ ਹੈ ਹਮਲਾ ਕਰਨ ਦੀ ਤਿਆਰੀ ਕਰ ਰਿਹਾ ਸੀ। ਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਘੋੜੇ ਤੋਂ ਉਤਰ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਹੈ ਸ਼ੇਰ ਦੇ ਵਾਰ ਨੂੰ ਡੱਕਦਿਆਂ ਹੋਇਆਂ ਆਪਣੀ ਸ੍ਰੀ ਸਾਹਿਬ ਦਾ ਵਾਰ ਕੀਤਾ ਤੇ ਸ਼ੇਰ ਦੇ ਆਪਣੀ ਸ੍ਰੀ ਸਾਹਿਬ ਦੇ ਨਾਲ ਦੋ ਟੋਟੇ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਇੱਥੇ ਜਹਾਂਗੀਰ ਜਿਹੜਾ ਹੈ ਗੁਰੂ ਤੇ ਬੜਾ ਵਿਸ਼ਵਾਸ ਬਣਾ ਕੇ ਇੱਥੋਂ ਫਿਰ ਜਿਹੜਾ ਹੈ ਦਿੱਲੀ ਨੂੰ ਤੁਰਦਾ ਹੈ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਜਿਹੜਾ ਹੈ ਇੱਥੇ ਜਿਹੜਾ ਸ਼ੇਰ ਦਾ ਸ਼ਿਕਾਰ ਕੀਤਾ, ਇਹ ਪਿੰਡ ਧੌਲਪੁਰ ਰਾਜਸਥਾਨ ਦੇ ਵਿੱਚ ਇੱਥੇ ਅੱਜ ਬੜਾ ਵਧੀਆ, ਬੜਾ ਪਾਵਨ ਸਥਾਨ ਬਣਿਆ ਹੈ, ਸ਼ੇਰ ਦਾ ਸ਼ਿਕਾਰ ਕਰਕੇ ਜਿਹੜਾ ਹੈ ਗੁਰਦੁਆਰੇ ਨੂੰ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਘਟਨਾ ਤੋਂ ਬਾਅਦ ਜਿਹੜਾ ਹੈ ਇਹ ਮਨ ਦੇ ਕਪਟੀ ਜਹਾਂਗੀਰ ਨੂੰ ਜਿਹੜਾ ਹੈ ਇੱਕ ਬਿਮਾਰੀ ਨੇ ਆਣ ਘੇਰਿਆ। ਇਹ ਸਾਰੀ ਸਾਰੀ ਰਾਤ ਸੌਂਦਾ ਨਹੀਂ, ਇਹਦੇ ਪੇਟ ਦੇ ਵਿੱਚ ਸੂਲ ਉੱਠਦੀ ਹੈ, ਪੀੜ ਉੱਠਦੀ ਹੈ, ਬੜਾ ਤੰਗ ਹੋਇਆ। ਇਹ ਜਦੋਂ ਬਹੁਤ ਤੰਗ ਹੋ ਗਿਆ, ਬੜੀ ਪਰੇਸ਼ਾਨੀ ਹੋਈ ਤੇ ਇਸ ਬਿਮਾਰੀ ਦੀ ਜਿਹੜੀ ਖਬਰ ਹੈ ਸਰਕਾਰੀ ਦਰਬਾਰੇ ਜਦੋਂ ਪੁੱਜੀ ਤੇ ਬਾਦਸ਼ਾਹ ਜਿਹੜਾ ਹੈ ਉਹ ਬਿਮਾਰ ਹੋ ਗਿਆ। ਇਸੇ ਬਿਪਤਾ ਦਾ ਜਿਹੜਾ ਹੈ ਮੌਕਾ ਉਠਾਉਂਦਾ ਹੋਇਆ ਚੰਦੂ ਇੱਕ ਪੰਡਤ ਨੂੰ ਲੈ ਕੇ ਦਰਬਾਰ ਪੁੱਜਿਆ ਤੇ ਕਿਹਾ ਪੰਜ ਸਾਲਾਂ ਤੋਂ ਤੇਰੇ ਸਾਢ ਸਤੀ ਚੱਲ ਰਹੀ ਹੈ ਤੇ ਇਹਦਾ ਇਲਾਜ ਇਹ ਹੈ ਕਿ ਕੋਈ ਮਹਾਂਪੁਰਸ਼ ਤੇਰੇ ਲਈ ਜਿਹੜਾ ਹੈ ਚਾਲੀ ਦਿਨਾਂ ਦਾ, ਇਕਤਾਲੀ ਦਿਨਾਂ ਦਾ ਜਿਹੜਾ ਹੈ ਜਪ ਤਪ ਕਰੇ ਤਾਂ ਜਾ ਕੇ ਬਿਮਾਰੀ ਦੂਰ ਹੋ ਸਕਦੀ ਹੈ। ਇਥੋਂ ਜਹਾਂਗੀਰ ਜਿਹੜਾ ਹੈ ਕਹਿੰਦਾ ਕਿ ਕਿਹੜਾ ਮਹਾਂਪੁਰਸ਼ ਹੈ ਇਸ ਵੇਲੇ ਜਿਹੜਾ ਹੈ ਮੇਰੇ ਲਈ ਜਪ ਤਪ ਕਰ ਸਕਦਾ ਹੈ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਵੱਲ ਇਸ਼ਾਰਾ ਕਰਦਾ ਹੋਇਆ ਚੰਦੂ ਆਖਦਾ ਹੈ ਕਿ ਇਸ ਜਗਤ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨਾਲੋਂ ਵੱਡਾ ਕਿਹੜਾ ਹੋਰ ਜਪੀ ਤਪੀ ਹੋ ਸਕਦਾ ਹੈ। ਤੇ ਜਹਾਂਗੀਰ ਇਸ ਗੱਲ ਤੋਂ ਬੜਾ ਖੁਸ਼ ਹੋਇਆ। ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਿਹੜਾ ਹੈ ਬੇਨਤੀ ਕੀਤੀ ਕਿ ਮੇਰੇ ਲਈ ਜਪ ਤਪ ਕਰੋ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਇਹਨਾਂ ਦੀ ਨੀਤ ਤੇ ਸਾਰੀ ਬਲਾਤ ਨੂੰ ਜਾਣਦੇ ਹੋਏ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਚੰਦੂ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਚਲੇ ਗਏ, ਜਿੱਥੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਵੇਖਿਆ ਕਿ ਉੱਥੋਂ ਦੇ ਪਹਾੜੀ ਇਲਾਕੇ ਦੇ ਜਿੰਨੇ ਵੀ ਰਾਜੇ ਸਨ, ਜਿਹੜੇ ਕੋਈ ਬਗਾਵਤ ਕਰਦੇ ਸਨ ਜਾਂ ਜਿਨ੍ਹਾਂ ਨੇ ਟੈਕਸ ਨਹੀਂ ਸੀ ਤਾਰਿਆ, ਉਹਨਾਂ ਨੂੰ ਸਾਰਿਆਂ ਨੂੰ ਜੰਗਲ ਜੰਗਲਿਆਂ ਦੇ ਨਾਲ, ਥੰਮਾਂ ਦੇ ਨਾਲ ਜਿਹੜਾ ਹੈ ਜੰਜੀਰਾਂ ਦੇ ਨਾਲ ਜਕੜਿਆ ਪਿਆ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਹੈ ਇੱਥੇ ਕੋਈ ਸਮਾਂ ਰਹਿ ਕੇ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹ ਕਿਲ੍ਹੇ ਦੇ ਥਾਣੇਦਾਰ ਹਰੀਦਾਸ ਨੂੰ ਆਖਿਆ ਕਿ ਇਹਨਾਂ ਨੂੰ ਜ਼ਮੀਨਾਂ ਦੇ ਵਿੱਚੋਂ ਖੋਲ੍ਹ ਦਿੱਤਾ ਜਾਵੇ, ਇਹਨਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਕਿਤੇ ਭੱਜਦੇ ਨਹੀਂ। ਇਤਿਹਾਸ ਦੱਸਦਾ ਕਿ ਇਸ ਕਿਲ੍ਹੇ ਦੇ ਵਿੱਚੋਂ, ਇਸ ਜੇਲ੍ਹ ਦੇ ਵਿੱਚੋਂ ਕੋਈ ਜਿਹੜਾ ਹੈ ਜਿਉਂਦਾ ਮਨੁੱਖ ਵਾਪਸ ਨਹੀਂ ਸੀ ਆਇਆ। ਇੱਥੋਂ ਦੇ ਖਾਣੇ ਦੇ ਵਿੱਚ, ਇੱਥੋਂ ਦੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਕੇ ਕੈਦੀਆਂ ਨੂੰ ਦਿੱਤਾ ਜਾਂਦਾ ਸੀ। ਔਰ ਇਹ ਕੋਈ ਆਮ ਜੇਲ੍ਹ ਨਹੀਂ ਸੀ ਜਿੱਥੇ ਸਾਰੇ ਡੱਕੇ ਜਾਂਦੇ, ਇੱਥੇ ਰਾਜੇ ਬਾਦਸ਼ਾਹਾਂ ਨੂੰ ਜਿਹੜਾ ਹੈ ਡੱਕਿਆ ਜਾਂਦਾ ਸੀ, ਕੈਦ ਕੀਤਾ ਜਾਂਦਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਜਦੋਂ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਇਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਪੈਰ ਪਾਉਂਦੇ ਨੇ, ਮਹਾਰਾਜ ਦੀ ਬਾਣੀ ਦਾ ਪ੍ਰਮਾਣ, ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ। ਜਿੱਥੇ ਮੌਤ ਦੀ ਹਰ ਵੇਲੇ ਜਿਹੜਾ ਸੀ ਕੂਕ ਪੈਂਦੀ ਸੀ, ਹਰ ਵੇਲੇ ਲੋਕਾਂ ਨੂੰ ਡਰ ਲੱਗਿਆ ਰਹਿੰਦਾ ਸੀ ਕਿ ਕਦੋਂ ਮੌਤ ਆ ਜਾਵੇ। ਸੁੱਕ ਕੇ ਭੁੱਖ ਦੇ ਨਾਲ, ਜ਼ਹਿਰ ਦੇ ਨਾਲ ਜਿਹੜਾ ਹੈ ਕੰਗਾਲ ਹੋਏ ਉਹ ਰਾਜੇ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੰਜੀਰਾਂ ਉਹਨਾਂ ਦੀਆਂ ਖੁਲ੍ਹਾਈਆਂ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਜਿਹੜਾ ਇਹਨਾਂ ਦਾ ਨਿੱਜ ਦਾ ਖਾਣਾ ਸੀ ਨਾ, ਉਹਦੇ ਵਿੱਚ ਤਬਦੀਲੀ ਕਰਾਈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਇੱਥੇ ਕਿਲ੍ਹੇ ਦੇ ਵਿੱਚ ਰਹਿ ਕੇ ਕਿਲ੍ਹੇ ਦਾ ਕੋਈ ਪ੍ਰਸ਼ਾਦ ਪਾਣੀ ਨਹੀਂ ਛਕਦੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਸਿੱਖ ਕਿਰਤ ਕਰਕੇ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਹੈ ਭੋਜਨ ਛਕਾਇਆ ਕਰਦੇ ਸਨ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਚਾਲੀ ਦਿਨ ਰਹਿ ਕੇ ਇੱਥੇ ਲਗਭਗ ਜਿਹੜਾ ਹੈ ਦੋ ਢਾਈ ਸਾਲ ਦਾ ਸਮਾਂ ਗੁਜ਼ਰ ਗਿਆ। ਇਧਰ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਅਨੰਦ ਸਿੱਖ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਬਾਬਾ ਬਿਧੀ ਚੰਦ ਜੀ, ਉਹਨਾਂ ਨੂੰ ਜਦੋਂ ਪਤਾ ਲਾਇਆ ਕਿ ਇਹਨਾਂ ਦੀ ਕੋਈ ਨੀਤ ਜਿਹੜੀ ਆ ਸਾਫ਼ ਨਹੀਂ ਹੈ ਹਕੂਮਤ ਦੀ, ਤੇ ਬਾਬਾ ਬਿਧੀ ਚੰਦ ਜੀ ਆਣ ਕੇ ਜਹਾਂਗੀਰ ਦੇ ਸੁਪਨਿਆਂ ਦੇ ਵਿੱਚ ਜਿਹੜਾ ਹੈ ਜੀ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਬਾਬਾ ਬੁੱਢਾ ਸਾਹਿਬ ਜੀ ਦੇ ਆਰਡਰ ਲੈ ਕੇ ਇਹ ਜਹਾਂਗੀਰ ਦੇ ਤਰ੍ਹਾਂ ਕੱਢਦਾ, ਸ਼ੇਰ ਦਾ ਰੂਪ ਧਾਰਨ ਕਰਕੇ ਇਹਦੀ ਹਿੱਕ ਤੇ ਚੜ੍ਹਦਾ ਹੈ। ਬਹੁਤ ਵਾਰ ਜਦੋਂ ਏਦਾਂ ਹੋਇਆ, ਇਹਨੂੰ ਰਾਤ ਨੀਂਦ ਨਹੀਂ ਪੈਂਦੀ। ਜਦੋਂ ਰਾਤ ਨੀਂਦ ਨਹੀਂ ਪੈਂਦੀ, ਇਹ ਅੱਧ ਮੋਇਆ ਜਿਹਾ ਹੋਇਆ ਹੁੰਦਾ ਹੈ ਕਿ ਇਸ ਬਿਪਤਾ ਦਾ ਕੋਈ ਨਿਵਾਰਨ ਕਰੋ, ਇਹਦਾ ਕੋਈ ਇਲਾਜ ਕਰੋ। ਤੇ ਇਹਦੀ ਘਰਵਾਲੀ ਜਿਹੜੀ ਹੈ ਨੂਰ ਜਹਾਂ, ਬੀਬੀ ਨੂਰ ਜਹਾਂ, ਉਹ ਸਾਈਂ ਮੀਆਂ ਮੀਰ ਜੀ ਦੀ ਜਿਹੜਾ ਸੀ ਸ਼ਰਧਾਲੂ ਸੀ। ਮਸਜਿਦ ਦੇ ਵਿੱਚ ਜਾ ਕੇ ਸਾਈਂ ਮੀਆਂ ਜੀ ਮੀਆਂ ਮੀਰ ਜੀ ਪਾਸ ਜਿਹੜਾ ਹੈ ਫਰਿਆਦ ਲਾਉਂਦੀ ਰਹੀ ਕਿ ਪੀਰ ਜੀ ਤੁਸੀਂ ਕੁਝ ਕਰ ਸਕਦੇ ਹੋ। ਦੋ ਦਿਨ ਵਾਰੀ ਜਦੋਂ ਇਹਨੇ ਜਹਾਂਗੀਰ ਦੇ ਇਲਾਜ ਦੇ ਲਈ, ਫਰਿਆਦ ਕਰਨ ਦੇ ਲਈ, ਦੁਆ ਕਰਨ ਦੇ ਲਈ ਆਖਿਆ, ਪੀਰ ਜੀ ਜਿਹੜਾ ਹੈ ਆਪਣੇ ਮੁਖਾਰਬਿੰਦ ਤੋਂ ਬੋਲਦੇ ਨਹੀਂ। ਲਾਗੇ ਪੀਰ ਦੇ ਜਿਹੜੇ ਭਗਤ ਸਨ, ਜਿਹੜੇ ਚੇਲੇ ਸਨ, ਉਹਨਾਂ ਨੇ ਆਖਿਆ ਜਦੋਂ ਰੱਬ ਨੂੰ ਕੈਦ ਕੀਤਾ ਹੋਇਆ ਤੇ ਇਹਦਾ ਕਿਹੜਾ ਐਵੇਂ ਥੋੜ੍ਹੀ ਛੁੱਟੇਗਾ। ਤੇ ਉਸ ਬੀਬੀ ਨੇ ਆਖਿਆ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹਨੇ ਆਖਿਆ ਪਹਿਲਾਂ ਤੁਸੀਂ ਸੁਣਦੇ ਕਿ ਨਹੀਂ? ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਇੰਨੇ ਤੁਸੀਂ ਉਹਨਾਂ ਦੇ ਸਰੀਰ ਨੂੰ ਕਸ਼ਟ ਦੇ ਰਹੇ ਹੋ, ਤੁਸੀਂ ਕਿਵੇਂ ਸੁਖੀ ਹੋ ਸਕਦੇ ਹੋ? ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਜਿਹੜਾ ਹੈ ਰਿਹਾ ਕਰਨ ਦੇ ਤੁਰੰਤ ਜਿਹੜਾ ਹੈ ਜਹਾਂਗੀਰ ਆਰਡਰ ਦਿੰਦਾ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਤਿਗੁਰੂ ਸਭਨਾਂ ਦਾ ਭਲਾ ਬਣਾਏਦਾ। ਇਹ ਸਤਿਗੁਰੂ ਸਾਰਿਆਂ ਦਾ ਭਲਾ ਲੋਚਦੇ ਆਖਦੇ ਨੇ ਹੁਣ ਜਾਵਾਂਗੇ ਅਸੀਂ ਆਪਣੀ ਮਰਜ਼ੀ ਨਾਲ, ਕਿਉਂ ਆਏ ਤੇਰੀ ਮਰਜ਼ੀ ਨਾਲ ਸੀ, ਜਾਵਾਂਗੇ ਅਸੀਂ ਜਿਹੜਾ ਹੁਣ ਆਪਣੀ ਮਰਜ਼ੀ ਦੇ ਨਾਲ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਜੇ ਸਾਨੂੰ ਰਿਹਾ ਕਰਨਾ ਚਾਹੁੰਦਾ ਹੈ ਨਾ, ਤੇ ਜਿੰਨੇ ਰਾਜੇ ਕੈਦ ਕੀਤੇ ਨੇ ਸਾਰਿਆਂ ਨੂੰ ਸਾਡੇ ਨਾਲ ਰਿਹਾ ਕਰ। ਹੁਣ ਇਹਦੇ ਲਈ ਇਹ ਮੁਸ਼ਕਲ ਵੀ ਸੀ, ਇਧਰੋਂ ਜਾਨ ਦੀਆਂ ਲਾਲੀਆਂ ਪਈਆਂ ਸਨ ਕਿ ਜਾਨ ਨਾ ਨਿਕਲ ਜਾਵੇ। ਤੇ ਜਹਾਂਗੀਰ ਨੂੰ ਜਿਹੜਾ ਹੈ ਇੱਕ ਵਿਉਂਤ ਬਣਾਈ ਕਿ ਜਿੰਨੇ ਤੁਹਾਡੇ ਲੜ ਦੇ ਨਾਲ, ਜਿੰਨੇ ਤੁਹਾਡੇ ਚੋਲੇ ਦੀਆਂ ਕੰਨੀਆਂ ਫੜ ਕੇ ਜਾ ਸਕਦੇ ਨੇ, ਓਨੇ ਰਾਜੇ ਰਿਹਾ ਕਰ ਦੇਵਾਂਗੇ। ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਲ੍ਹੇ ਦੇ ਥਾਣੇਦਾਰ ਹਰੀਦਾਸ ਨੂੰ ਆਖਿਆ ਕਿ ਇੱਕ ਬਸਤਰ ਬਣਾਇਆ ਜਾਵੇ ਜਿਹਦੇ ਨਾਲ ਅਨੇਕ ਕਲੀਆਂ, ਅਨੇਕ ਜਿਹੜਾ ਹੈ ਫੀਤੀਆਂ ਜੋੜੀਆਂ ਜਾਣ। ਉਹ ਬਵੰਜਾ ਕਲੀਆਂ ਵਾਲਾ ਜਿਹੜਾ ਚੋਲਾ ਸੀ ਉਹ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਹਰੀਦਾਸ ਜੀਆਂ ਨੇ ਭੇਟਾ ਕੀਤਾ, ਜਿਹਦੀਆਂ ਕਲੀਆਂ ਫੜ ਕੇ ਉਹਦੇ ਪਿੱਛੇ ਜਿਹੜਾ ਹੈ ਲੱਗ ਕੇ ਬਹੁਤ ਸਾਰੇ ਮਹਾਰਾਜ ਦੇ ਪਾਤਸ਼ਾਹ ਜੀ ਨੇ ਜਿਹੜੇ ਲੰਮੇ ਸਮੇਂ ਤੋਂ ਰਾਜਿਆਂ ਨੂੰ ਕੈਦ ਕੀਤਾ ਸੀ ਉਹਨਾਂ ਨੂੰ ਸਤਿਗੁਰੂ ਜੀ ਨੇ ਰਿਹਾ ਕਰਾਇਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਸਭ ਤੋਂ ਪਹਿਲਾਂ ਇਸ ਹਰੀਦਾਸ ਦੇ ਘਰ ਦੇ ਵਿੱਚ ਮਹਾਰਾਜ ਜਾਂਦੇ ਨੇ, ਜਿੱਥੇ ਹਰੀਦਾਸ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਆਉਣ ਦੇ ਖੁਸ਼ੀ ਦੇ ਵਿੱਚ ਦੀਪਮਾਲਾ ਕਰਦਾ ਹੈ। ਪਹਿਲੀ ਦੀਪਮਾਲਾ ਹਰੀਦਾਸ ਜੀ ਦੇ ਘਰ ਹੋਈ। ਫਿਰ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਇੱਥੋਂ ਗੋਇੰਦਵਾਲ ਸਾਹਿਬ ਚਲੇ ਜਾਂਦੇ ਨੇ। ਦੋ ਢਾਈ ਮਹੀਨੇ ਗੁਰੂ ਸਾਹਿਬ ਜੀ ਤੋਂ ਗੋਇੰਦਵਾਲ ਸਾਹਿਬ ਬਿਤਾਉਣ ਤੋਂ ਬਾਅਦ ਫਿਰ ਜਾ ਕੇ ਜਿਹੜਾ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਜਿਹੜਾ ਜਦੋਂ ਰਵਾਨਾ ਹੁੰਦੇ ਨੇ, ਇਧਰੋਂ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ, ਬਾਬਾ ਬਿਧੀ ਚੰਦ ਤੇ ਮਿਹਰਬਾਨ ਜਿਹੜਾ ਗੁਰੂ ਪ੍ਰਤੀ ਸ਼ਿਕਾਇਤਾਂ ਲਾਉਂਦਾ ਸੀ, ਉਹ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਅੱਗਿਓਂ ਹੋ ਕੇ ਲੈਣ ਆਉਂਦਾ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਇੱਥੇ ਸ੍ਰੀ ਅੰਮ੍ਰਿਤਸਰ ਆਉਣ ਤੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਗਈ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੱਤਕ ਦੇ ਮਹੀਨੇ ਦੇ ਵਿੱਚ ਰਿਹਾ ਕੀਤਾ ਗਿਆ। ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪਰਉਪਕਾਰੀ, ਇਸ ਕਰਕੇ ਸ਼ਬਦ ਨਾਲ ਜੁੜਿਆ। ਆਪ ਦੇ ਰਿਹਾ ਮਹਾਰਾਜ ਹੋਏ ਤੇ ਸਤਿਗੁਰੂ ਜੀ ਗਏ ਵੀ ਇਸੇ ਕਰਕੇ ਸੀ, ਜਿਹੜੇ ਕਈ ਸਾਲਾਂ ਤੋਂ ਕੈਦ ਕੱਟ ਰਹੇ ਸਨ, ਦੁੱਖ ਭੋਗ ਰਹੇ ਸਨ, ਉਹਨਾਂ ਦਾ ਪਰਉਪਕਾਰ ਭਲਾ ਕਰਨ ਦੇ ਲਈ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਇਸ ਦਿਨ ਤੋਂ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਕਹਿ ਕੇ ਸਿੱਖ ਨਵਾਜਦੇ ਸਨ ਮਹਾਰਾਜ ਜੀ ਨੂੰ, ਅੱਜ ਤੋਂ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਇੱਕ ਹੋਰ ਸ਼ਬਦ ਜੁੜਿਆ, ਸਤਿਗੁਰੂ ਦਾਤਾ ਬੰਦੀ ਛੋੜ। ਦਾਤਾ ਬੰਦੀ ਛੋੜ ਜਿਹੜਾ ਸ਼ਬਦ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜੁੜ ਗਿਆ। ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਾਵਨ ਦਿਹਾੜੇ ਦੀਆਂ ਖੁਸ਼ੀਆਂ 'ਚ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਦੇ ਅੱਜ ਦੇ ਦਿਨ ਸਿੱਖਾਂ ਵੱਲੋਂ ਜਿਹੜਾ ਹੈ ਆਗਮਨ ਤੇ ਸ੍ਰੀ ਦਰਬਾਰ ਸਾਹਿਬ ਆਉਣ ਦੇ ਖੁਸ਼ੀ ਦੇ ਵਿੱਚ ਸੰਗਤਾਂ ਵੱਲੋਂ ਜਿਹੜਾ ਉਹ ਦੀਪਮਾਲਾ ਕੀਤੀ ਗਈ। ਇਹ ਸੀ ਅੱਜ ਦੇ ਬੰਦੀ ਛੋੜ ਦਿਵਸ ਦਾ ਇਤਿਹਾਸ। ਇਤਿਹਾਸ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਦੀ ਮਾਫੀ ਸੰਗਤ ਤੇ ਸਤਿਗੁਰੂ ਬਖਸ਼ਣ ਯੋਗ ਹੈ। ਬਖਸ਼ਣਾ ਜੀ ਫਤਿਹ ਪ੍ਰਵਾਨੋ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਆਪ ਜੀਆਂ ਨੂੰ ਸਰਦਾਰ ਗੁਰਮੀਤ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਹਜ਼ੂਰੀ ਰਾਗੀ ਅਤੇ Baba Mehma Sahib Ji ਦੇ ਹਜ਼ੂਰੀ ਰਾਗੀ, ਉਹਨਾਂ ਦਾ ਜਥਾ ਗੁਰਬਾਣੀ ਕੀਰਤਨ ਦੇ ਨਾਲ ਆਪ ਜੀ ਨੂੰ ਜੋੜੂਗਾ। ਆਓ ਸਤਿਗੁਰੂ ਜੀ ਦੇ ਇਹਨਾਂ ਗੁਰੂ ਪਿਆਰੇ ਸੰਗਤਾਂ ਰੱਬੀ ਬਾਣੀ ਸੁਣ ਕੇ ਆਪਣਾ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਪਿਤਾ ਧੰਨ ਧੰਨ ਕੁਲ, ਧੰਨ ਧੰਨ ਤੋ ਜਨਨੀ, ਜਿਨ ਗੁਰੂ ਜਣਿਆ ਮਾਏ। ਸਾ ਧਰਤੀ ਪਈ ਅਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਅਰਿਆਵਲੀ, ਤੇ ਜੰਤ ਪਏ ਅਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ, ਪਾਪ ਤਰਿਆ, ਜਿਨ੍ਹਾਂ ਡਿਠਾ ਤਿਨਾ ਲਏ ਛੁਡਾਏ।